ਇਹ ਤਾਂ ਜੀ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਔਰ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗਿਆ। ਸਭ ਤੋਂ ਪਹਿਲਾਂ ਮੈਂ ਆਪਣੇ ਸਮੁੱਚੇ ਡਿਪਾਰਟਮੈਂਟ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਅੱਜ ਉਪਰਾਲਾ ਜਿਹੜਾ ਵਾ ਉਹ ਕੀਤਾ। ਤੇ ਜਿਵੇਂ ਤੁਸੀਂ ਪਿੱਛੇ ਵੇਖਿਆ ਹੀ ਆ ਕਿ ਸਾਡੀਆਂ ਮਹਿਲਾਵਾਂ ਨੇ ਆਪਣੇ ਘਰਾਂ ਦੇ ਵਿੱਚ ਪ੍ਰੋਡਕਟ ਜਿਹੜੇ ਆ ਉਹ ਤਿਆਰ ਕੀਤੇ ਤੇ ਉਹਨਾਂ ਨੂੰ ਸੇਲ ਵੀ ਕਰਦੇ ਆ, ਤੇ ਇਹਦੇ ਨਾਲ ਬੰਦਾ ਘਰੇ ਬੈਠਾ ਜਿਹੜਾ ਵਾ ਉਹ ਆਪਣੀ ਕਮਾਈ ਵੀ ਕਰ ਸਕਦਾ ਹੈ ਤੇ ਅੱਗੇ ਉਹਨਾਂ ਦਾ ਜਿਹੜਾ ਜਿੰਨਾ ਹੁਨਰ ਹੈ, ਜਿਸ ਢੰਗ ਨਾਲ ਉਹ ਮਾਰਕੀਟਿੰਗ ਕਰਕੇ ਅੱਗੇ ਆਪਣਾ ਵਪਾਰ ਨੂੰ ਵੀ ਅੱਗੇ ਵਧਾ ਸਕਦਾ ਹੈ। ਐਵੇਂ ਸਾਡੇ ਬਾਕੀ ਡਿਪਾਰਟਮੈਂਟਸ ਨੇ ਜਿਹੜੇ ਅਲੱਗ-ਅਲੱਗ ਚੀਜ਼ਾਂ ਤੇ ਜਿਹੜੀ ਜਾਗਰੂਕਤਾ ਫੈਲਾਉਂਦੇ ਨੇ ਤੇ ਲੋਕਾਂ ਨੂੰ ਜਾਗਰੂਕ ਕਰਦੇ ਨੇ, ਚਾਹੇ ਸਾਡੇ ਹੈਲਥ ਵਾਲੇ ਨੇ, ਤੇ ਵਧੀਆ ਲੱਗਾ।
ਭੈਣਾਂ ਵੱਲੋਂ ਆਪਣਾ ਰੁਜ਼ਗਾਰ ਚਲਾਇਆ ਜਾ ਰਿਹਾ ਹੈ, ਸਰਕਾਰ ਵੱਲੋਂ ਉਹਨਾਂ ਦੀ ਕਿਹੋ ਜਿਹੀ ਮਦਦ ਕੀਤੀ ਜਾ
ਸਰਕਾਰ ਸਮੇਂ-ਸਮੇਂ ਤੇ ਜਿਹੜੀ ਉਹਨਾਂ ਨੂੰ ਕੋਈ ਪ੍ਰੋਡਕਟ ਬਣਾਉਣ ਲਈ ਮਸ਼ੀਨਾਂ ਦੀ ਲੋੜ ਪੈਂਦੀ ਹੈ ਤੇ ਉਹ ਸਬਸਿਡੀ ਤੇ ਜਾਂ ਕਈ ਵਾਰ ਬਿਨਾਂ ਸਬਸਿਡੀ ਤੋਂ ਵੀ ਸਿੱਧੀਆਂ ਵੀ ਜਿਹੜੀਆਂ ਕੋਈ ਫ੍ਰੀ ਵੀ ਉਹ ਵੀ ਮੁਹੱਈਆ ਕਰਵਾਉਂਦੀ ਹੈ। ਸੋ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਖੁਦ ਨਿੱਜੀ ਤੌਰ ਤੇ ਇਹਨਾਂ ਦੀ ਜ਼ਰੂਰ ਵੱਡੀ ਮਦਦ ਕਰਾਂਗੇ।
ਹਰ ਸਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਔਰਤਾਂ ਦੇ ਨਾਲ ਧੱਕੇਸ਼ਾਹੀ ਵੇਖਣ ਨੂੰ ਮਿਲਦੀ ਰਹਿੰਦੀ ਹੈ। ਕੀ ਨਵਾਂ ਜਿਹੜਾ ਕਾਨੂੰਨ ਕੋਈ ਲਿਆਂਦਾ ਜਾ ਰਿਹਾ ਕਿ ਇਹਨਾਂ ਦੀ ਸੁਰੱਖਿਆ ਨੂੰ ਹੋਰ ਯਕੀਨੀ ਬਣਾਇਆ ਜਾ
ਦੇਖੋ, ਐਕਟ ਤੇ ਕਾਨੂੰਨ ਪਹਿਲਾਂ ਹੀ ਬਣਿਆ, ਪਰ ਸਾਨੂੰ ਇਹ ਸਮਾਜ ਨੂੰ ਖੁਦ ਸਿਆਣਾ ਹੋਣਾ ਪੈਣਾ ਕਿ ਮਨੁੱਖ ਕੋਈ ਵੀ ਹੈ, ਚਾਹੇ ਉਹ ਔਰਤਾਂ ਨੇ ਚਾਹੇ ਮਰਦ ਹੈ, ਉਹ ਇੱਕ ਵਾਰੀ ਇਸ ਜ਼ਿੰਦਗੀ ਤੇ ਹੈ, ਸੋ ਉਹਦੇ ਨਾਲ ਸਹੀ ਵਤੀਰੇ ਨਾਲ ਹੀ ਸਾਨੂੰ ਜ਼ਿੰਦਗੀ ਜਿਹੜੀ ਕਰਨੀ ਚਾਹੀਦੀ।
MLA ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਕੀ ਸੰਦੇਸ਼ ਹੈ ਇਸ ਦਿਵਸ ਮੌਕੇ ਅਤੇ ਕੀ ਕਹਿਣਾ ਚਾਹੋਗੇ?
ਮੈਂ ਇਸ ਦਿਵਸ ਤੇ ਇਹੀ ਕਹਿਣਾ ਕਿ ਸਾਡੇ ਜਿਹੜੀਆਂ ਔਰਤਾਂ ਵਾ ਉਹਨਾਂ ਦਾ ਅਹਿਮ ਰੋਲ ਹੈ ਸਾਡੀ ਜ਼ਿੰਦਗੀ ਦੇ ਵਿੱਚ। ਚਾਹੇ ਸਾਨੂੰ ਬਚਪਨ ਤੋਂ ਜਦੋਂ ਅਸੀਂ ਪਲਦੇ ਹਾਂ ਤੇ ਮਾਂ ਦੇ ਹੱਥਾਂ ਦੇ ਵਿੱਚ ਹੀ ਜਿਹੜਾ ਪਲਦੇ ਹਾਂ, ਮਾਂ ਹੀ ਬੱਚੇ ਦਾ ਧਿਆਨ ਰੱਖਦੀ ਹੈ ਤੇ ਇਸ ਸਮਾਜ ਨੂੰ, ਸ੍ਰਿਸ਼ਟੀ ਨੂੰ ਜਿਹੜੀ ਔਰਤ ਚਲਾਉਂਦੀ ਹੈ, ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ।